ਆਪਾਂ ਆਏ ਆ ਵੀ ਅੱਜ ਮਾਘੀ ਦੇ ਮੇਲੇ ਮੁਕਤਸਰ ਸਾਹਿਬ ਦੇ, ਤੇ ਆਪਾਂ ਮਿੱਤਰੋ ਇੱਥੋਂ ਵੀਡੀਓ ਕਵਰੇਜ ਕਰਦੇ ਆ ਦੋਸਤੋ। ਲਓ ਵੀ ਵੇਖੋ ਇੱਧਰ ਤੇ ਆਪਾਂ ਸਾਰੀ ਡਿਟੇਲ।
ਸੰਗਰੂਰ।
ਸਤਿ ਸ੍ਰੀ ਅਕਾਲ ਵੀਰੇ, ਕੀ ਨਾਮ ਆ ਬਈ?
ਸਤਿ ਸ੍ਰੀ ਅਕਾਲ ਜੀ।
ਨੇੜੇ ਕਰ ਲਾ ਥੋੜਾ।
ਰਾਮਪਾਲ ਸਿੰਘ ਜੀ,
ਤੇ ਪਿੰਡ ਬਈ?
ਮੰਗਵਾਲ ਜੀ, ਸੰਗਰੂਰ ਸੰਗਰੂਰ ਜੀ।
ਜ਼ਿਲ੍ਹਾ? ਤੇ ਆਪਾਂ ਵੀ ਸੇਲ ਦਾ ਕੰਮ ਕਰਦੇ ਆ ਘੋੜਾ
ਹਾਂ ਜੀ, ਫਾਰਮ ਆਪਣਾ ਵਧੀਆ।
ਫਾਰਮ ਆ।
ਹਾਂ ਜੀ।
ਠੀਕ ਆ ਵੀਰੇ, ਪਹਿਲਾਂ ਵੀਰੇ ਮਾੜਾ ਇਹਦੇ ਬਾਰੇ ਦੱਸੋਗੇ?
ਇਹ ਘੋੜਾ ਜੀ।
ਘੋੜਾ ਕ੍ਰਾਸ ਵਾਸਤੇ ਆ ਕਿ ਸੇਲ ਵਾਸਤੇ?
ਹਾਂ ਜੀ, ਨਾ ਜੀ।
ਬਈ ਕ੍ਰਾਸ ਵਾਸਤੇ।
ਹਾਂ ਜੀ।
ਇਹਦਾ ਕੀ ਫੀਸ ਫੂਸ ਆਪਾਂ ਰੱਖੀ ਆ ਬਈ?
ਇਹਦੀ ਇਕੱਤੀ ਹਜ਼ਾਰ ਰੁਪਏ ਜੀ।
ਕਿਹੜੀ ਲਾਈਨ ਚੋਂ ਆ ਵੀਰੇ?
ਇਹ ਸਮੁੰਦਰ ਦਾ ਭਾਈ ਆ ਗਿਆ ਜੀ, ਸੂਰਜ ਘੋੜੇ ਦਾ।
ਸਮੁੰਦਰ ਦਾ ਭਾਈ ਆ ਸੂਰਜ।
ਹਾਂ, ਇਕੱਤੀ ਹਜ਼ਾਰ ਰੁਪਏ।
ਕਿੰਨੀ ਫੀਸ ਆ ਇਹਦੀ? ਮਾੜਾ ਮੋਟਾ ਲੈਸ ਹੋ ਜੂ।
ਹਾਂ ਜੀ, ਹਾਂ, ਮੌਕੇ ਤੇ ਲੈ।
ਠੀਕ ਆ, ਤੇ ਆਉਂਗੇ ਵੀਰੇ ਮਾੜਾ ਇਹਦੇ ਬਾਰੇ ਦੱਸੋਗੇ? ਤੇ ਬਸ਼ੇਰੀ ਆ ਬਸ਼ੇਰਾ?
ਇਹ ਬਸ਼ੇਰੀ ਹੈ ਜੀ।
ਇਹ ਕਿਹੜੀ ਲਾਈਨ ਚੋਂ ਆ?
ਇਹ ਨੌਕਰੀ ਆ ਗਈ ਜੀ, ਇਹ ਉਹਦੀ ਆ ਹਾਥੀ ਘੋੜੇ ਦੀ।
ਉਹਦੇ ਵੀਰੇ ਆਏ ਆ ਰਿਜ਼ਲਟ ਰਿਜ਼ਲਟ ਵਧੀਆ ਆਪਣੇ ਘਰੇ ਵੀ ਹੈਗੇ ਆ?
ਹਾਂ ਜੀ, ਹਾਂ, ਆਏ ਹੋਏ ਨੇ। ਹਾਂ ਜੀ, ਹਾਂ।
ਠੀਕ ਆ ਵੀਰੇ, ਇਹ ਕਿਹੜੇ ਦੀ ਆ ਵੀਰੇ ਲਾਈਨ ਚੋਂ?
ਇਹ ਵੀਰੇ ਮਾਂ ਇਹਦੀ ਹਾਥੀ ਦੀ ਆ, ਟੈਂਕ ਘੋੜੇ ਦੀ ਹੈ ਇਹ ਬਸ਼ੇਰੀ।
ਠੀਕ ਆ ਵੀਰੇ, ਠੀਕ ਆ ਬਈ, ਠੀਕ ਆ ਵੀਰੇ। ਤੇ ਇਹਦਾ ਕੀ ਪ੍ਰਾਈਸ ਆ? ਵੇਚਣ ਵਾਸਤੇ ਆ?
ਹਾਂ ਜੀ, ਇਹਦਾ ਦਸ ਲੱਖ ਰੁਪਏ ਲੈਸ ਹੋ ਜੂਗਾ ਜੀ।
ਕੀ ਪ੍ਰਾਈਸ ਆ? ਮਾੜਾ ਮੋਟਾ ਲੈਸ ਹੋ ਜੂ। ਠੀਕ ਆ ਬਈ, ਲਓ ਵੀ ਸੱਜਣੋ ਮਾੜਾ ਮੋਟਾ ਲੈਸ ਹੋ ਜੂ। ਤੇ ਆਹ ਵੇਖੋ ਬਈ, ਆ ਬਹੁਤ ਸ਼ੌਕੀਨ ਆ ਵੀਰੇ, ਘੋੜੀ ਆ ਕਿ ਘੋੜਾ?
ਇਹ ਬਸ਼ੇਰੀ ਹੈ ਵੀਰੇ।
ਬਸ਼ੇਰੀ ਆ ਇਹ।
ਹਾਂ,
ਠੀਕ ਆ ਵੀਰੇ, ਕਿਹੜੀ ਲਾਈਨ ਚੋਂ ਆ ਇਹ?
ਇਹ ਆ ਗਈ ਮਾਰਵਾੜੀ ਦਾ।
ਮਾਰਵਾੜੀ ਚੋਂ? ਹਾਂ, ਇਹ ਮਾਰਵਾੜੀ ਡੱਬੀ ਇਸ ਤੋਂ।
ਹਾਂ, ਬਾਪ ਇਹਦਾ ਹੈਗਾ ਮਹਾਕਾਲ।
ਨੇੜੇ ਕਰਕੇ ਮਾੜਾ ਜਿਹਾ ਦੱਸ ਦੇ ਬਈ ਲਾਈਨ ਕਿਹੜੀ ਆ ਇਹ।
ਇਹ ਮਾਰਵਾੜੀ ਵੀਰੇ।
ਠੀਕ ਆ ਵੀਰੇ, ਤੇ ਏਜ ਕਿੰਨੀ ਆ ਇਹਦੀ?
ਹਾਂ ਜੀ। ਇਹਦੀ ਪੰਦਰਾਂ ਸੋਲਾਂ ਮਹੀਨੇ ਦੀ ਹੋ ਗਈ, ਪੰਦਰਾਂ ਮਹੀਨੇ।
ਪੰਦਰਾਂ ਸੋਲਾਂ ਮਹੀਨੇ। ਕਿੰਨਾ ਪ੍ਰਾਈਸ ਮੰਗਦੇ ਆਪਾਂ ਇਹਦਾ?
ਇਹਦਾ ਅੱਠ ਲੱਖ ਰੁਪਏ ਜੀ।
ਅੱਠ ਲੱਖ।
ਹਾਂ ਜੀ।
ਠੀਕ ਆ ਵੀਰੇ, ਤੇ ਆਹ ਵੀਰੇ ਬਲੈਕ ਜੈਡ ਬਲੈਕ
ਇਹ ਹੈਗੀ ਆ ਜੀ ਅਲਬਖਸ਼ ਦੀ, ਦਰੋਣੇ ਦੀ ਪੋਤੀ ਆ ਗਈ ਜੀ।
ਅਲਵਕਸ ਦੀ, ਇਹ ਹੈਗੀ ਆ ਘੋੜੀ ਆ।
ਹਾਂ, ਇਹ ਦੋ ਦੰਦ ਲੱਗ ਗਈ ਹੈ।
ਅੱਛਾ, ਕਿੰਨਾ ਹਾਈਟ ਆ ਇਹਦੀ ਵੀਰੇ?
ਗੱਬਣ ਆ ਜੀ ਇਹ। ਇਹਦੀ ਹੈਗੀ ਆ ਵੀਰੇ ਬਾਹਠ ਪਲੱਸ।
ਬਾਹਠ। ਠੀਕ ਆ ਵੀਰੇ, ਇਹਦਾ ਕੀ ਪ੍ਰਾਈਸ ਮੰਗਦੇ ਆ?
ਹਾਂ, ਇਹਦਾ ਬਾਰਾਂ ਲੱਖ ਰੁਪਏ।
ਬਾਰਾਂ ਲੱਖ।
ਹਾਂ,
ਤੇ ਆਹ ਵੀਰੇ ਬਸ਼ੇਰੀਆ ਵਿੱਚ ਘੋੜੀ ਆ।
ਇਹ ਬੇਤਾਬ ਘੋੜੇ ਦੀ ਹੈ ਜੀ, ਜਿਹੜਾ ਆਪਣਾ।
ਅੱਛਾ, ਹਾਈਟ ਹੁਈਟ ਬਹੁਤ ਆ ਨਾ ਵੀਰੇ ਯਾਰ ਇਹਦੀ।
ਹਾਂ ਜੀ, ਚੌਂਹਠ ਪਲੱਸ ਹੋ ਗਈ ਜੀ।
ਕਿੰਨੀ ਹਾਈਟ ਆ ਇਹਦੀ? ਚੌਂਹਠ ਪਲੱਸ।
ਹਾਂ ਜੀ, ਤੇ ਇਹ ਉਹਦੀ ਹੈ, ਇਹ ਆਪਣੇ ਘਰ ਦੀ ਹੈ ਜੀ।
ਠੀਕ ਆ ਵੀਰੇ, ਇਹ ਆਪਾਂ ਘਰ ਦੀ ਆ ਕਿ ਲਈ ਸੀਗੀ ਇਹ? ਅੱਛਾ, ਸ਼ੁਰੂ ਤੋਂ ਹੀ ਘਰ ਦੀ ਆ।
ਤੇ ਇਹ ਹੈਗੀ ਆ ਪ- ਪਦਮ ਘੋੜੇ ਦੀ, ਜਿਹੜਾ ਸਲਮਾਨ ਖਾਨ ਉਹ ਲੈ ਗਏ ਤੇ ਉਹਨਾਂ ਤੋਂ, ਸਪਾਲ ਅੰਕਲ ਤੋਂ।
ਅੱਛਾ ਵੀਰੇ, ਤੇ ਅੱਛਾ ਅੱਛਾ ਉਹਦੀ ਆ ਇਹ। ਇਹਦੀ ਆਪਾਂ ਐਕਸਟਰਾ ਬਣਾ ਦਾਂਗੇ, ਉਹ ਮਾੜਾ ਜਿਹਾ ਦੱਸ ਦੇ, ਇਹ ਸੇਲ ਤਾਂ ਨਹੀਂ ਕਰਨੀ ਆ?
ਹਾਂ ਜੀ, ਸੇਲ ਵਾਸਤੇ ਹੈ ਜੀ।
ਕਿੰਨਾ ਆਪਾਂ ਇਹ ਪ੍ਰਾਈਸ?
ਇਹਦਾ ਸੋਲਾਂ ਲੱਖ ਰੁਪਏ।
ਅੱਛਾ, ਬਾਅਦ ਚ ਆਪਾਂ ਇਹਦੀ ਕਰ ਲੈਂਦੇ ਆ, ਪਹਿਲਾਂ ਆਪਾਂ ਇਹਦੇ ਇਹਦੀ ਆ ਇਹ ਕਿਹੜੀ ਲਾਈਨ ਚੋਂ?
ਇਹ ਵੀਰੇ ਨੌ ਇਹ ਖਰੀਦੀ ਸੀ ਅਸੀਂ ਜਗਰਾਉਂ ਮੰਡੀ ਤੋਂ।
ਅੱਛਾ ਜੀ, ਇਹਦਾ ਕੀ ਪ੍ਰਾਈਸ ਮੰਗਦੇ ਆ?
ਇਹਦਾ ਅੱਠ ਲੱਖ ਰੁਪਏ ਜੀ।
ਠੀਕ ਆ ਬਈ, ਨੰਬਰ ਦੱਸ ਦਿਓ ਵੀਰੇ।
ਇਹ ਚੁਰਾਨਵੇਂ ਇੱਕ ਸੌ ਉਣਾਸੀ ਉਣਹੱਤਰ ਨੌ ਸੌ ਪੱਚੀ।
ਠੀਕ ਆ ਬਈ, ਠੀਕ ਆ ਬਈ, ਜੇ ਕਿਸੇ ਨੂੰ ਵੀ ਹੋਰ ਵੀ ਆਪਣੇ ਜਾਨਵਰ ਹੁੰਦੇ ਆ ਘਰੇ।
ਆਪਣੇ ਘਰੇ ਇਹ ਖੜੇ ਨੇ ਦਸ ਬਾਰਾਂ ਜਾਨਵਰ ਹੋਰ।
ਠੀਕ ਆ ਵੀਰੇ, ਧੰਨਵਾਦ ਬਈ।